AAPKIAWAJ, समाचार आप तक।
ਮੇਲਾ ਬੰਦ ਕਰਾਉਣਾ ਜਿਹੜਾ ਉੱਥੇ ਲਾਇਆ ਜੀ ਇਹਨਾਂ ਨੇ। ਇਹ ਮੇਲਾ ਜਿੰਨੇ ਚਿਰ ਚੱਲੂਗਾ, ਉਨੇ ਚਿਰ ਸਾਡੇ ਦਿਲ ਬਹੁਤ ਦੁਖੀ ਜਾਂਦੇ ਆ। ਹੋਊਗਾ। ਇਹ ਮੇਲਾ ਇਹ ਬੰਦ ਕਰਨਾ ਪੈਣਾ ਜਿਹੜਾ ਸਾਡੇ ਇਹ ਸੀਨੇ ਦੇ ਉੱਤੇ ਤੁਸੀਂ ਪੇਪਰ ਲਾਇਆ ਨਾ, ਇਹ ਅਸੀਂ ਲੱਗਣ ਨਹੀਂ ਦੇਣਾਗਾ। ਇਹ ਹਜੇ ਖਾਲਸੇ
ਮੋਗਾ 'ਚ ਮੇਲਾ ਰੋਕਣ ਲਈ BSNL ਟਾਵਰ ਤੇ ਚੜ੍ਹਿਆ ਨਿਹੰਗ ਸਿੰਘ। ਮੋਗਾ ਇੰਪਰੂਵਮੈਂਟ ਟਰਸਟ ਵਿੱਚ ਲੱਗੇ ਮੇਲੇ ਨੂੰ ਰੋਕਣ ਲਈ ਅੱਜ ਇੱਕ ਨਿਹੰਗ ਸਿੰਘ BSNL exchange Dussehra ground Moga ਦੇ ਟਾਵਰ ਤੇ ਚੜ੍ਹ ਗਿਆ। ਜਾਣਕਾਰੀ ਦਿੰਦਿਆਂ ਨਿਹੰਗ ਕਰਮਜੀਤ ਸਿੰਘ ਪੁੱਤਰ ਲਾਲ ਸਿੰਘ ਵਾਸੀ ਪਿੰਡ ਲੰਡੇਕੇ ਨੇ ਦੱਸਿਆ ਕਿ ਇਨ੍ਹੀਂ ਦਿਨੀਂ ਚਾਰ ਸਾਹਿਬਜ਼ਾਦਿਆਂ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਇੱਥੇ ਥਾਂ-ਥਾਂ ਤੇ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਪਰ ਮੋਗਾ ਦੇ ਇੰਪਰੂਵਮੈਂਟ ਟਰਸਟ ਵਿੱਚ ਮੇਲਾ ਲਗਾਇਆ ਜਾਂਦਾ ਹੈ, ਜਿਸ ਵਿੱਚ ਅਸ਼ਲੀਲ ਗੀਤ ਚੱਲ ਰਹੇ ਨੇ ਤੇ ਮੇਲੇ ਵਿੱਚ ਰੌਲਾ ਪਾਇਆ ਜਾ ਰਿਹਾ ਹੈ। ਮੇਲਾ ਬੰਦ ਹੋਣ ਤੱਕ ਮੈਂ ਇਸ ਤਰ੍ਹਾਂ ਟਾਵਰ ਤੇ ਬੈਠਾ ਰਹਾਂਗਾ। ਉਹਨਾਂ ਕਿਹਾ ਹੈ ਕਿ ਜਦੋਂ ਤੱਕ ਇਹ ਮੇਲਾ ਬੰਦ ਨਹੀਂ ਕਰਵਾਇਆ ਜਾਂਦਾ, ਉਦੋਂ ਤੱਕ ਉਹ ਟਾਵਰ ਤੇ ਹੀ ਬੈਠਿਆ ਰਹੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਿੰਘ ਚੜ੍ਹ ਗਿਆ ਆਪਣਾ ਟਾਵਰ ਤੇ। ਆ ਰੋਸ ਕਰਕੇ ਜੀ ਇਹਨਾਂ ਨੇ ਆਪਣਾ ਜਿਹੜਾ ਮੇਲਾ ਲਾਇਆ ਇੱਥੇ, ਪ੍ਰਸ਼ਾਸਨ ਨੇ ਇਜਾਜ਼ਤ ਦਿੱਤੀ, ਉੱਥੇ ਡੀਜੇ ਲੱਗੀ ਜਾਂਦੇ, ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲਦੇ ਆ, ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲਦੇ ਆ। ਵੇਖੋ ਜੀ, ਟਾਵਰ ਦੇ ਉੱਤੇ ਚੜ੍ਹੇ ਆ ਤਾਂ ਜਾਣ ਦਾ ਕੋਈ ਰਸਤਾ ਨਹੀਂ, ਵਿਚਾਲੇ ਬੈਠੇ ਆ। ਹੁਣ ਜਿੰਨੇ ਕੁ ਕੋਈ ਬੰਦ ਨਹੀਂ ਕਰਦਾ ਇਹ ਜਿਹੜਾ ਮੇਲਾ ਲਾਇਆ ਇੱਥੇ ਸਰਕਾਰ ਨੇ, ਓਨੇ ਕੁ ਥੱਲੇ ਨਹੀਂ ਉਤਰਨਾਗਾ। ਮਹਾਰਾਜ ਕਿਰਪਾ ਕਰੇ ਬਸ, ਡੋਲਣ ਨਾ ਦੇਵੇ ਮਹਾਰਾਜ ਸਿਦਕ ਤੋਂ। ਤੇ ਇਹਨਾਂ ਦਾ ਮੇਲਾ ਬੰਦ ਕਰਾਉਣਾ ਜਿਹੜਾ ਉੱਥੇ ਲਾਇਆ ਜੀ ਇਹਨਾਂ ਨੇ। ਇਹ ਮੇਲਾ ਜਿੰਨੇ ਚਿਰ ਚੱਲੂਗਾ, ਉਨੇ ਚਿਰ ਸਾਡੇ ਦਿਲ ਬਹੁਤ ਦੁਖੀ ਜਾਂਦੇ ਆ। ਇੱਕ ਪਾਸੇ ਡੀਜੇ ਲਾਈ ਬੈਠੇ, ਇੱਕ ਪਾਸੇ ਤਰ੍ਹਾਂ ਤਰ੍ਹਾਂ ਦੇ ਗਾਣੇ ਲਾ ਕੇ ਗੰਦੇ ਉੱਥੇ ਨਾਲ ਉੱਥੇ ਆਪਣਾ ਪ੍ਰਸ਼ਾਸਨ ਨੇ ਇਹਨਾਂ ਨੂੰ ਦਿੱਤੀ ਆਪਣੀ ਇਜਾਜ਼ਤ। ਉਹ ਫਿਰ ਅਸੀਂ ਹੁਣ ਜਾਂ ਤਾਂ ਸ਼ਹੀਦੀ ਪਾਵਾਂਗੇ ਤੇ ਜਾਂ ਫਿਰ ਇਹ ਮੇਲਾ ਬੰਦ ਕਰਨਗੇ। ਇੰਨੀ ਕੁ ਮੇਰਾ ਭਰਾ ਹੁਣ ਵੀਡੀਓ ਸ਼ੇਅਰ ਕਰ ਦਿਓ। ਇਹ ਨਾ ਹੋਵੇ ਤੁਸੀਂ ਵੀਡੀਓ ਸ਼ੇਅਰ ਨਾ ਕਰੇ, ਲੋਕਾਂ ਤੱਕ ਗੱਲ ਨਾ ਪਹੁੰਚੇ, ਸਰਕਾਰ ਤੱਕ ਗੱਲ ਨਾ ਪਹੁੰਚੇ। ਜੇ ਤਾਂ ਮੇਲਾ ਬੰਦ ਕਰ ਦੇਣਗੇ ਫਿਰ ਤਾਂ ਥੱਲੇ ਆ ਜਾਵਾਂਗੇ, ਨਹੀਂ ਤਾਂ ਫਿਰ ਉੱਤੇ ਹੀ ਰੱਖਾਂਗੇ ਜਿੰਨੇ ਚਿਰ ਮਹਾਰਾਜ ਰੱਖੂਗਾ। ਇਹ ਮੇਲਾ ਇਹ ਬੰਦ ਕਰਨਾ ਪੈਣਾ ਜਿਹੜਾ ਸਾਡੇ ਇਹ ਸੀਨੇ ਦੇ ਉੱਤੇ ਤੁਸੀਂ ਪੇਪਰ ਲਾਇਆ ਨਾ, ਇਹ ਅਸੀਂ ਲੱਗਣ ਨਹੀਂ ਦੇਣਾਗਾ। ਇਹ ਹਜੇ ਖਾਲਸੇ ਗੁਰੂ ਕੇ ਜਿਉਂਦੇ ਆ, ਕੋਈ ਮਾੜੀ ਮੋਟੀ ਗੱਲ ਨਹੀਂ। ਆ ਸਿੰਘ ਟਾਵਰ ਤੇ ਚੜ੍ਹ ਗਿਆ ਮੇਰਾ ਭਰਾ, ਇਹ ਸ਼ੇਅਰ ਕਰ ਦਿਓ ਹਨਾ। ਤੁਹਾਨੂੰ ਹੋਰ ਕੁਝ ਨਹੀਂ ਕਹਿੰਦਾ, ਲਾਈਕ ਕਮੈਂਟ ਕਰਨ ਨੂੰ ਸ਼ੇਅਰ ਕਰ ਦਿਓ ਮੇਰਾ ਭਰਾ। ਤੇ ਜਿੰਨੇ ਚਿਰ ਇਹ ਸਰਕਾਰ ਇਹ ਬੰਦ ਨਹੀਂ ਕਰਾਉਂਦੀ ਗੀ, ਆ ਜਿਹੜਾ ਮੇਲਾ ਲਾਇਆ ਇਹਨਾਂ ਨੇ, ਓਨੇ ਚਿਰ ਥੱਲੇ ਨਹੀਂ ਆਉਂਦਾ। ਹੁਣ ਥੱਲੇ ਤਾਂ ਮੇਰੀ ਬਸ ਜਾਂ ਤਾਂ ਮੇਰੀ ਇਹ ਮਿੱਟੀ ਚੁੱਕ ਕੇ ਲੈ ਜਾਣਗੇ, ਤੇ ਜਿੰਨੇ ਚਿਰ ਬੰਦ ਨਹੀਂ ਹੁੰਦਾ ਗਾ, ਇਹ ਨਹੀਂ ਵੀ ਉਹ ਮੈਨੂੰ ਥੱਲੇ ਊਂ ਲਾਹ ਲੈਣਗੇ ਇਹ। ਮਹਾਰਾਜ।
ਸਰ, ਇਹ ਇੱਕ ਸਵੇਰੇ ਅੱਜ ਅਰਲੀ ਮਾਰਨਿੰਗ 9:30 ਵਜੇ BSNL tower Moga ਵਿੱਚ ਦੁਸਹਿਰਾ, ਪੁਰਾਣੇ ਦੁਸਹਿਰਾ ਗਰਾਊਂਡ ਤੇ ਕਰਮਜੀਤ ਸਿੰਘ ਸਨ of Lal Singh ਵਾਸੀ ਲੰਡੇ ਕੇ ਜਥੇਦਾਰ ਹੈ, ਇਹ ਚੜ੍ਹ ਗਿਆ, ਉੱਪਰ ਚੜ੍ਹ ਗਿਆ ਹੈ। ਇਹ ਕਹਿੰਦਾ ਵੀ ਇੰਪਰੂਵਮੈਂਟ ਟਰਸਟ ਦਾ ਜਿਹੜਾ ਮੇਲਾ ਚੱਲ ਰਿਹਾ, ਉਹਨੂੰ ਬੰਦ ਕਰਾਓ। ਉਹ ਇੰਪਰੂਵਮੈਂਟ ਟਰਸਟ 'ਚ ਜਿਹੜਾ ਮੇਲਾ ਚੱਲ ਰਿਹਾ, ਉਹਦੇ 'ਚ ਡੀਜੇ ਜਾਂ ਗੰਦੇ ਗਾਣੇ ਜਾਂ ਕੋਈ ਹੋਰ ਉੱਦਾਂ ਦੀਆਂ ਮੂਵਮੈਂਟ ਚੱਲ ਰਹੀ ਆ। ਉਹ ਕਹਿੰਦੇ ਜੋ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਆ, ਸੋਗ ਸਮਾਚਾਰ ਚੱਲ ਰਿਹਾ, ਸੋਗ ਲਹਿਰ ਚੱਲ ਰਹੀ ਆ, ਚਾਰ ਸਾਹਿਬਜ਼ਾਦੇ ਬਾਬਾ ਜੀ ਦੇ ਸ਼ਹੀਦ ਹੋਏ ਸੀਗੇ, ਕਿਉਂਕਿ 28 ਤਰੀਕ ਤੱਕ ਇਹ ਪ੍ਰੋਗਰਾਮ ਚੱਲ ਰਿਹਾ ਹੈ ਤੇ ਉਸ ਨੂੰ ਜੋ ਵੀ ਜਸ਼ਨ ਮਨਾ ਰਹੇ ਆ ਉਹਨੂੰ ਬੰਦ ਕਰਾਓ। ਮੇਰੀ ਮੰਗ ਇੱਕੋ ਹੀ ਆ, ਕਹਿੰਦੇ ਵੀ ਜੋ ਵੀ ਇੰਪਰੂਵਮੈਂਟ ਟਰਸਟ 'ਚ ਹੈ ਮੇਲਾ ਚੱਲ ਰਿਹਾ ਉਹਨੂੰ ਬੰਦ ਕਰਾਓ, ਫਿਰ ਉਸ ਤੋਂ ਬਾਅਦ ਮੈਂ ਨੀਚੇ ਆਉਂਗਾ। ਪਰ ਅਸੀਂ ਡੀ ਸਾਹਿਬ ਦੀ, ਮਾਨਯੋਗ ਐਸਸੀ ਸਾਹਿਬ ਦੀ ਬਦੌਲਤ ਮੈਂ ਇੱਥੇ ਉਹਨਾਂ ਨੂੰ ਸਮਝਾਉਣ ਆਏ ਹਾਂ। ਅਸੀਂ ਪ੍ਰਸ਼ਾਸਨ ਸਾਰਾ ਕੋਸ਼ਿਸ਼ ਕਰ ਰਿਹਾ ਵੀ ਇਹਨਾਂ ਨੂੰ ਸਮਝਾ ਕੇ ਬੁਝਾ ਕੇ ਅਸੀਂ ਇਹਨਾਂ ਨੂੰ ਨੀਚੇ ਲੈ ਕੇ ਆਈਏ ਤੇ ਅਸੀਂ ਜੋ ਵੀ ਉੱਥੇ ਪ੍ਰੋਗਰਾਮ ਚੱਲ ਰਿਹਾ ਉਹਨੂੰ ਆਪਾਂ ਉੱਥੇ ਜਿਹੜਾ ਬੰਦ ਕਰਾਤਾ। ਮਾਨਯੋਗ ਐਸਸੀ ਸਾਹਿਬ ਜੀ ਨਾਲ ਗੱਲਬਾਤ ਚੱਲ ਰਹੀ ਆ, ਉਹ ਕਹਿੰਦੇ ਸਪੀਕਰ ਬੰਦ ਕਰਾਤੇ ਅਸੀਂ ਤੇ ਉਸ ਤੋਂ ਬਾਅਦ ਅਸੀਂ ਕੀਰਤਨ ਜਾਂ ਉੱਥੇ ਕੋਈ ਸਮਾਗਮ ਮਤਲਬ ਸੱਭਿਆਚਾਰ ਨੂੰ ਬੰਦ ਕਰਾ ਕੇ ਗੁਰਬਾਣੀ ਦਾ ਪ੍ਰੋਗਰਾਮ ਉੱਥੇ ਅਸੀਂ ਸਾਰਾ ਚਲਾ ਰਹੇ ਹਾਂ। ਉਸ ਤੋਂ ਬਾਅਦ ਇਹ ਜਾਣੀ ਕਿ ਉਹ ਪ੍ਰੋਗਰਾਮ ਨੂੰ ਅਸੀਂ ਬੰਦ ਕਰਾ ਰਹੇ ਹਾਂ। ਮਾਨਯੋਗ ਐਸਸੀ ਸਾਹਿਬ ਨੇ ਇਹ ਹੁਕਮ ਦਿੱਤਾ।
ਤੁਹਾਡੇ ਵੱਲੋਂ ਸਪੀਕਰ ਬੰਦ ਕਰਾਇਆ, ਪਰੰਤੂ ਇਹਨਾਂ ਵੱਲੋਂ ਕਿਹਾ ਗਿਆ ਮੇਲਾ ਬੰਦ ਕਰਾਉਣ ਵਾਸਤੇ।
ਹਾਂ, ਇਹ ਕਹਿ ਰਿਹਾ ਜੀ ਬੰਦ ਕਰਾਓ, ਪਰ ਉਹ ਜੋ ਸਰਕਾਰ ਇਹਨਾਂ ਦੀ ਮਨਜ਼ੂਰੀ ਜੋ ਵੀ ਹੋਊਗੀ ਉਸੇ ਤਰ੍ਹਾਂ ਹੀ ਅਸੀਂ ਜੋ ਪ੍ਰਸ਼ਾਸਨ ਦੇ ਅਕੋਰਡਿੰਗ ਹੀ ਚੱਲਾਂਗੇ ਅਸੀਂ ਤੇ ਉਹਨੂੰ ਜਿਵੇਂ ਵੀ ਐਜ it as ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹ ਜਿਹੜਾ ਡੀਜੇ ਵਗੈਰਾ ਉਹ ਬੰਦ ਕੀਤੇ ਜਾਣ।
ਟਾਵਰ ਦੇ ਉੱਪਰ ਕਿੰਨੇ ਨੇ ਜਿਹੜੇ ਵੀ ਐ ਸੀਗੇ?
ਟਾਵਰ ਉੱਪਰ ਇੱਕ ਜਾਣਾ ਚੜਿਆ ਹੋਇਆ ਜੀ, ਇੱਕ ਉਹਦਾ ਸਾਥੀ ਕੋਈ ਨਾਲ ਆਇਆ, ਉਹਨੂੰ ਸਮਝਾ ਕੇ ਬੁਝਾ ਕੇ ਉਹਨੂੰ ਨੀਚੇ ਲਿਆ ਰਹੇ ਹਾਂ ਅਸੀਂ ਤੇ ਉਹਨੂੰ ਅਸੀਂ ਵਿਸ਼ਵਾਸ ਦਵਾ ਰਹੇ ਹਾਂ ਵੀ ਇਹ ਅਸੀਂ ਪ੍ਰੋਗਰਾਮ ਜੋ ਵੀ ਆ ਇਹਨੂੰ ਬੰਦ ਕਰਾ ਰਹੇ ਹਾਂ ਅਸੀਂ ਜਲਦੀ ਤੋਂ ਜਲਦੀ। ਮਾਨਯੋਗ ਐਸਡੀਐਮ ਸਾਹਿਬ ਹੁਕਮ ਦੇ ਰਹੇ ਆ, ਸਪੀਕਰ ਵੀ ਬੰਦ ਕਰਾ ਰਹੇ ਆ ਤੇ ਉਹਨਾਂ ਨੂੰ ਜੋ ਵੀ ਡੀਜੇ ਚੱਲ ਰਿਹਾ ਉਹ ਵੀ ਬੰਦ ਕਰਾ ਰਹੇ ਆ।